ਸਿੰਗ ਸੁੰਗ ਬਹੁਤ ਸੋਹਣੇ ਆ, ਸੰਭੀ ਪਲੀ ਵੀ ਬਹੁਤ ਚੰਗੀ ਹੈ, ਕਿਸੇ ਪੱਖ ਤੋਂ ਕੋਈ ਲਿੱਸੀ ਨਹੀਂ ਹੈਗੀ ਗੀ। ਤੇ ਅਡਰ ਇਹਨੇ ਬਣਾਉਣਾ ਸਟਾਰਟ ਕਰਤਾ ਗਾ, ਹਜੇ ਕਾਫੀ ਦਿਨ ਪਏ ਹੈਗੇ, ਮੈਂ ਦਾ ਵੀ ਚੰਗਾ ਅਡਰ ਤਿਆਰ ਕਰ ਲੂਗੀ। ਤੇ ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈਗੀ ਤੇ ਥਣ ਵੀ ਚੰਗੇ ਹੈਗੇ। ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਚੌੜੀ ਬਹੁਤ ਹੈਗੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਹੈਗੀ। ਪਹਿਲਾ ਸੂਆ ਹੀ ਇਹਨੇ ਸੂਣਾ ਗਾ ਤੇ ਮੂੰਹੋਂ ਦੇਖੀ ਨਹੀਂ, ਮੇਰੇ ਖਿਆਲ ਨਾਲ ਚਾਰ ਦੰਦ ਹੋਊਗੀ। ਬਾਕੀ ਜਿਹਨੂੰ ਵੀ ਪਸੰਦ ਆਉਂਦੀ ਆ ਤੇ ਤੁਸੀਂ ਆ ਕੇ ਦੇਖ ਸਕਦੇ ਹੋ, ਆਵਦੀ ਫੁੱਲ ਤਸੱਲੀ ਕਰ ਸਕਦੇ ਹੋ। ਕੱਦ ਕਾਠ ਦੇ ਵਿੱਚ ਚੰਗੀ ਆ, ਸੰਭੀ ਪਲੀ ਵੀ ਚੰਗੀ ਆ, ਸੋਹਣੀ ਝੋਟੀ ਹੈਗੀ। ਬਾਕੀ ਠੰਡੀ ਸੀਲ ਆ, ਸਿੰਗ ਸੁੰਗ ਬਹੁਤ ਵਧੀਆ ਹੈਗੇ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਹੈਗੇ, ਇੱਦਾਂ ਹੀ ਪਸ਼ੂ ਰੱਖੇ ਹੋਏ ਹੈਗੇ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਜਿਹਨੂੰ ਵੀ ਪਸੰਦ ਆਉਂਦੀ ਹੈ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਬਾਕੀ ਸਾਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਝੋਟੀ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਰੁਪਿੰਦਰ ਸਿੰਘ, ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ।
ਤੇ ਬਾਈ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ ਤੇ ਆਪਣੇ ਘਰ ਦੀ ਕੋਈ ਆਏ ਆ ਨਾ?
ਇਹ ਹਾਂਜੀ, ਆਪਣੇ ਘਰ ਦੀ ਪਾਲੀ ਹੈ ਜੀ।
ਠੀਕ ਹੈ ਜੀ। ਤੇ ਪਹਿਲੇ ਸੂਏ ਸੂਣਾ ਇਹਨੇ?
ਪਹਿਲੇ ਸੂਏ ਸੂਣਾ।
ਠੀਕ ਹੈ। ਤੇ ਦੰਦੋਂ ਕਿਵੇਂ ਹੈਗੀ?
ਦੰਦੋਂ ਤਾਂ ਦੇਖੀ ਨਹੀਂ, ਚੌਗੀ ਹੋਊ।
ਦੇਖੀ ਨਹੀਂ, ਮੇਰੇ ਖਿਆਲ ਨਾਲ ਚਾਰ ਦੰਦ ਹੋ ਸਕਦੀ ਹੈ ਹਨਾ? ਤੇ ਬਾਕੀ ਅਗਲਾ ਆ ਕੇ ਦੇਖ ਸਕਦਾ ਹਨਾ।
ਹਾਂ। ਹਾਂ।
ਠੀਕ ਹੈ। ਤੇ ਕਿੰਨੇ ਕੁ ਦਿਨ ਕੱਢਦੀ ਆ ਇਹ?
ਦਿਨ ਲੈ ਜੂ ਦਸ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ ਹਜੇ ਦਿਨ ਪੂਰੇ ਹੋਣ ਚ ਰਹਿੰਦੇ ਆ ਹਨਾ।
ਹਾਂ।
ਤੇ ਬਾਕੀ ਕੁਛ ਕਈ ਵਾਰੀ ਕੋਈ ਉੱਤੇ ਵੀ ਲਿਆ ਸਕਦੀ ਆ ਹਨਾ।
ਉੱਤੇ ਵੀ ਲੈ ਸਕਦੀ ਹੈ, ਕੋਈ ਪਹਿਲਾਂ ਵੀ।
ਠੀਕ ਹੈ, ਵੀ ਜਾਣੀ ਦਸ ਬਾਰਾਂ ਦਿਨ ਤਾਂ ਹਜੇ ਪਏ ਹੀ ਹੈਗੇ।
ਹਾਂ।
ਠੀਕ ਹੈ। ਤੇ ਬਾਕੀ ਊਂ ਕਿਵੇਂ ਹੈਗੀ, ਵੈਸੇ ਦੇਖਣ ਨੂੰ ਠੰਡੀ ਸੀਲ ਲੱਗਦੀ ਆ ਨਾ?
ਵਧੀਆ, ਉਹ ਤਾਂ ਵਧੀਆ ਹੱਥ ਹੁੱਥ ਫਰਾਉਂਦੀ ਹੈ ਜੀ।
ਠੀਕ ਹੈ, ਉਹ ਪਹਿਲਾਂ ਦੇ ਹਿਸਾਬ ਤੇ ਠੀਕ ਹੈਗੀ ਹੈ ਨਾ।
ਹਾਂ।
ਤੇ ਆਪਾਂ ਰੇਟ ਕਿੰਨਾ ਰੱਖਦੇ ਆ ਇਹਦਾ ਬਾਈ?
ਰੇਟ ਤਾਂ ਫੋਨ 'ਤੇ ਹੀ ਕਰਦੇ ਆ।
ਰੇਟ ਫੋਨ ਤੇ ਹੋ ਜਾਊਗਾ। ਠੀਕ ਹੈ। ਤੇ ਜਿਹੜਾ ਇਹਦੇ ਸੀਮਨ ਲੱਗਿਆ ਗਾ, ਉਹ ਕਿਹੜਾ ਲੱਗਿਆ, ਕੁਛ ਪਤਾ ਬਾਈ?
ਸੀਮਨ ਏ ਬੀ ਐਸ ਵਾਲਿਆਂ ਦਾ, ਵੀਰਾਂ ਵਾਲੀ ਦਾ ਜੀ, ਆਹ ਦੇਖ।
ਏ ਬੀ ਸੀ ਵੀਰਾਂ ਵਾਲੀ ਵਾਲਿਆਂ ਦਾ ਲੱਗਿਆ ਵਾ, ਹੈਗਾ ਸਟਰਾ? ਠੀਕ ਹੈ। ਲਓ ਵੀ ਦੋਸਤੋ, ਏ ਬੀ ਸੀ ਵੀਰਾਂ ਵਾਲੀ ਵਾਲਿਆਂ ਦਾ ਸੀਮਨ ਲੱਗਿਆ ਵਾ ਗਾ ਤੇ ਸ਼ਾਇਦ ਤੁਹਾਨੂੰ ਇੱਥੋਂ ਦਿਸਦਾ ਹੋਵੇ, ਘੱਟ ਦੀਂਦਾ ਹੋਊਗਾ। ਸਮਰਾਟ ਆ ਏ ਬੀ ਸੀ ਵੀਰਾਂ ਵਾਲੀ ਵਾਲਿਆਂ ਦਾ, ਉਸ ਬੁੱਲ ਦਾ ਸੀਮਨ ਲੱਗਿਆ ਵਾ। ਬਾਕੀ ਸਾਰੇ ਹੀ ਬੁੱਲ ਚੰਗੇ ਹੈਗੇ ਤੇ ਚੰਗਾ ਹੀ ਸੀਮਨ ਲੱਗਿਆ ਵਾ। ਤੇ ਬਾਈ ਖੋਲ ਦੇ ਇਹਨੂੰ, ਗੇੜਾ ਦਵਾ ਦੇ। ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਲੈਤੀ ਆ ਤੁਹਾਨੂੰ ਤੇ ਹੁਣ ਆਪਾਂ ਤੋਰ ਕੇ ਦਿਖਾਉਣੇ ਆ ਤੇ ਨੰਬਰ ਚੱਲੀ ਜਾਂਦਾ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਫੇਸ ਦੀ ਕੁਆਲਿਟੀ, ਸਿੰਗਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਤੇ ਊਂ ਠੰਡੀ ਸੀਲ ਆ, ਵੈਸੇ ਓਪਰੇ ਤੋਂ ਥੋੜ੍ਹਾ ਜਿਹਾ ਕਈ ਵਾਰੀ ਪਸ਼ੂ ਡਰ ਜਾਂਦਾ ਗਾ।
ਤੇ ਬਾਕੀ ਚੰਗੀ ਹੈਗੀ, ਸਿੰਗ ਸੁੰਗ ਬਹੁਤ ਸੋਹਣੇ ਆ, ਸੰਭੀ ਪਲੀ ਵੀ ਬਹੁਤ ਚੰਗੀ ਹੈ, ਕਿਸੇ ਪੱਖ ਤੋਂ ਕੋਈ ਲਿੱਸੀ ਨਹੀਂ ਹੈਗੀ ਗੀ। ਤੇ ਅਡਰ ਇਹਨੇ ਬਣਾਉਣਾ ਸਟਾਰਟ ਕਰਤਾ ਗਾ, ਹਜੇ ਕਾਫੀ ਦਿਨ ਪਏ ਹੈਗੇ, ਮੈਂ ਦਾ ਵੀ ਚੰਗਾ ਅਡਰ ਤਿਆਰ ਕਰ ਲੂਗੀ। ਤੇ ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈਗੀ ਤੇ ਥਣ ਵੀ ਚੰਗੇ ਹੈਗੇ। ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਚੌੜੀ ਬਹੁਤ ਹੈਗੀ। ਤੇ ਬਾਕੀ ਹੱਡਾਂ ਪੈਰਾਂ ਦੀ ਮਜ਼ਬੂਤ ਹੈਗੀ ਪੂਰੀ, ਸਾਰੇ ਪੱਖਾਂ ਤੋਂ ਚੰਗੀ ਹੈਗੀ, ਸਾਫ ਸੁਥਰੀ ਹੈਗੀ ਤੇ ਸਿੰਗ ਬਹੁਤ ਵਧੀਆ ਹੈਗੇ, ਕੁੰਡੇ ਸਿੰਗ ਆ ਜਮਾਂ। ਬਾਕੀ ਠੰਡੀ ਸੀਲ ਹੈਗੀ ਤੇ ਓਪਰੇ ਦਾ ਵੈਸੇ ਹੋ ਜਾਂਦਾ ਮਾੜਾ ਮੋਟਾ, ਬਾਕੀ ਸਾਰੇ ਪੱਖਾਂ ਤੋਂ ਚੰਗੀ ਹੈ। ਬਾਕੀ ਤਸੱਲੀ ਤੁਸੀਂ ਕਰਨੀ ਹੈ। ਥਣ ਤੁਹਾਨੂੰ ਦਿਖਾ ਦਿੰਨੇ ਆਪਾਂ, ਥਣ ਬਹੁਤ ਵਧੀਆ ਹੈਗੇ ਤੇ ਬਾਕੀ ਸੰਭੀ ਵੀ ਬਹੁਤ ਚੰਗੀ ਹੈਗੀ। ਤੇ ਜਿਹਨੂੰ ਵੀ ਪਸੰਦ ਆਉਂਦੀ ਆ ਤੇ ਨੰਬਰ ਚੱਲੀ ਜਾਂਦਾ, ਤੁਸੀਂ ਆਵਦੀ ਫੁੱਲ ਤਸੱਲੀ ਕਰਕੇ ਝੋਟੀ ਨੂੰ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।